ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਸੂਬੇ ਨੂੰ ਨਸ਼ਾ ਮੁਕਤ ਕਰ ਰੰਗਲਾ ਪੰਜਾਬ ਬਣਾਉਣ ਦਾ ਦਾਅਵਾ ਕੀਤਾ ਗਿਆ ਸੀ, ਜਿਸ ਦੇ ਚਲਦੇ ਪੰਜਾਬ ਪੁਲਿਸ ਵੱਲੋਂ ਕਈ ਜਗ੍ਹਾ ਤੇ ਛਾਪੇਮਾਰੀ ਕਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਇਸੇ ਦੇ ਚਲਦੇ ਪਠਾਨਕੋਟ ਦੇ ਸੀ.ਆਈ.ਏ ਸਟਾਫ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਸੀ.ਆਈ.ਏ ਸਟਾਫ ਵੱਲੋਂ ਪਠਾਨਕੋਟ ਜੰਮੂ ਕਸ਼ਮੀਰ ਦੀ ਸਰਹੱਦ ਮਾਧੋਪੁਰ ਵਿਖੇ ਨਾਕਾ ਲਗਾਇਆ ਗਿਆ ਸੀ। ਨਾਕੇ ਦੇ ਦੌਰਾਨ ਸੀ.ਆਈ.ਏ ਸਟਾਫ ਵੱਲੋਂ ਦੋ ਲੋਕਾਂ ਨੂੰ ਵੀਹ ਕਿਲੋ ਭੁੱਕੀ ਸਣੇ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਸ਼ਰਾਰਤੀ ਅਨਸਰ ਜੰਮੂ ਕਸ਼ਮੀਰ ਤੋਂ ਨਸ਼ਾ ਲਿਆ ਪੰਜਾਬ 'ਚ ਵੇਚਣ ਦਾ ਕੰਮ ਕਰਦੇ ਨੇ, ਜਿਸ ਦੇ ਚਲਦੇ ਸਾਡੀ ਟੀਮ ਵੱਲੋਂ ਮਾਧੋਪੁਰ ਨੇੜੇ ਨਾਕਾ ਲਗਾਇਆ ਗਿਆ ਸੀ ਅਤੇ ਨਾਕੇ ਦੇ ਦੌਰਾਨ ਜਦ ਆਰੋਪੀਆਂ ਨੂੰ ਰੋਕ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਆਰੋਪੀਆਂ ਕੋਲੋਂ ਵੀਹ ਕਿਲੋ ਭੁੱਕੀ ਬਰਾਮਦ ਕੀਤੀ ਗਈ ਹੈ। ਅਧਿਕਾਰੀਆਂ ਨੇ ਦੱਸਿਆ ਕਿ ਆਰੋਪੀਆਂ ਵੱਲੋਂ ਜੰਮੂ ਕਸ਼ਮੀਰ ਤੋਂ ਭੁੱਕੀ ਲਿਆ ਪੰਜਾਬ 'ਚ ਵੇਚਣ ਦਾ ਕੰਮ ਕੀਤਾ ਜਾਂਦਾ ਸੀ। ਆਰੋਪੀਆਂ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਨਾ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਦਾ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਸਤਾਰਾਂ ਬਾਰਾਂ ਤਰੀਕ ਨੂੰ ਤੇਈ ਨੂੰ ਇਹ ਮਾਧੋਪੁਰ ਐਸਆਈ ਹਰਜਿੰਦਰ ਸਿੰਘ ਦੀ ਦੇ ਨਾਲ ਅਸੀਂ ਕੋਈ ਬੰਦੇ ਨਾਲ ਲਾ ਕੇ ਅਸੀਂ ਚੈੱਕ ਚੈਕਿੰਗ ਕਰ ਰਹੇ ਸੀਗੇ ਮਾਧੋਪੁਰ ਨਾਕੇ ਤੇ। ਤੇ ਇੱਕ ਗੱਡੀ ਟਾਟਾ ਯੋਧਾ ਚਿੱਟੇ ਰੰਗ ਦੀ ਉੱਧਰੋਂ ਜੇ ਐਂਡ ਕੇ ਵੱਲੋਂ ਆ ਰਹੀ ਸੀਗੀ। ਉਹਨੂੰ ਰੋਕ ਕੇ ਅਸੀਂ ਉਹਦੀ ਤਲਾਸ਼ੀ ਕੀਤੀ ਤੇ ਉਹਨਾਂ ਦਾ ਨਾਮ ਪਤਾ ਪੁੱਛਿਆ। ਉਹਦਾ ਕੁਲਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ ਸੀ, ਵਾਸੀ ਸਿੰਘਾਂ ਵਾਲਾ, ਥਾਣਾ ਚੜਿੱਕ, ਜ਼ਿਲ੍ਹਾ ਮੋਗਾ। ਤੇ ਦੂਸਰਾ ਸੀਗਾ ਲਖਬੀਰ ਸਿੰਘ ਪੁੱਤਰ ਬੰਤਾ ਸਿੰਘ, ਵਾਸੀ ਉਹ ਵੀ ਸਿੰਘਾਂ ਵਾਲਾ ਦਾ ਹੀ, ਥਾਣਾ ਚੜਿੱਕ, ਜ਼ਿਲ੍ਹਾ ਮੋਗਾ ਸੀਗਾ। ਇਹਨਾਂ ਨੂੰ ਰੋਕ ਕੇ ਇਹਨਾਂ ਦੀ ਗੱਡੀ ਦੀ ਅਸੀਂ ਤਲਾਸ਼ੀ ਲਈ, ਇਹਦੇ ਵਿੱਚੋਂ ਵੀਹ ਕਿਲੋ ਭੁੱਕੀ ਬਰਾਮਦ ਕੀਤੀ ਅਸੀਂ। ਇਹ ਅਸੀਂ ਥਾਣੇ ਸੁਜਾਨਪੁਰ ਵਿੱਚ ਪੰਦਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਦਾ ਪਰਚਾ ਦਰਜ ਕਰ ਦਿੱਤਾ ਇਹਨਾਂ ਤੇ, ਤੇ ਉਹਨਾਂ ਦਾ ਰਿਮਾਂਡ ਲੈ ਕੇ ਉਹਨਾਂ ਨੂੰ ਪੁ- ਪੁੱਛਗਿੱਛ ਕੀਤੀ ਹੈ ਉਹਨਾਂ ਦੀ, ਤੇ ਉਹਨਾਂ ਨੂੰ ਹੁਣ ਰਿਮਾਂਡ ਖਤਮ ਹੋਣ ਤੇ ਉਹਨਾਂ ਨੂੰ ਜੁਡੀਸ਼ੀਅਲ ਭੇਜ ਰਹੇ ਹਾਂ।
ਸਰ, ਕਿੱਥੋਂ ਲੈ ਕੇ ਆ ਰਹੇ ਸੀਗੇ ਔਰ ਕਿੱਥੇ ਲੈ ਕੇ?
ਇਹ ਜੇ ਐਂਡ ਕੇ ਤੋਂ ਲੈ ਕੇ ਆ ਰਹੇ ਸੀਗੇ ਤੇ ਇਹ ਉੱਥੇ ਆਪਣੇ ਪਿੰਡਾਂ ਵਿੱਚ ਹੀ ਵੇਚਣ ਦਾ ਕੰਮ ਕਰਦੇ ਆ ਉੱਧਰ। ਤੇ ਇਹਨਾਂ ਨੂੰ
ਪਹਿਲੇ ਵੀ ਕੋਈ ਮਾਮਲਾ ਸੀਗਾ ਇਹਨਾਂ ਤੇ?
ਇਹ ਤਫਤੀਸ਼ ਕਰ ਰਹੇ ਆ ਜੇ ਜੇ ਇਹਨਾਂ ਦੀ ਅਜੇ ਅੱਜ ਤੱਕ ਹੈਗਾ ਸਾਡੇ ਕੋਲ ਇਹ, ਅਸੀਂ ਤਫਤੀਸ਼ ਕਰਕੇ ਬਾਕੀ ਤੁਹਾਨੂੰ ਦੱਸ ਦਾਂਗੇ।
कैमरामैन हनी के साथ अजय सैनी की रिपोर्ट।